ਤਰਨ ਤਾਰਨ ਦੇ ਪਿੰਡ ਡਾਲੇਕੇ ਵਿਖੇ ਗੁਰਦੁਆਰਾ ਧੰਨ ਧੰਨ ਬਾਬਾ ਸ਼ਹੀਦ ਸਿੰਘ ਜੀ ਦੇ ਸਲਾਨਾ ਜੋੜ ਮੇਲੇ ਤੇ PJS Brother Mobile ਵੱਲੋਂ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ। ਇਸ ਮੁਕਾਬਲੇ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਜਿਸ ਵਿੱਚ ਜਿੱਤਣ ਵਾਲੇ ਨੂੰ ਮੋਬਾਈਲ ਫੋਨ ਅਤੇ ਹੋਰ ਕਈ ਕਿਸਮ ਦੇ ਇਨਾਮ ਦਿੱਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਆਪਾਂ ਪਿਛਲੇ ਸਾਲ ਪ੍ਰੋਗਰਾਮ ਕੀਤਾ ਸੀ ਗੁਰਬਾਣੀ ਕੰਠ ਮੁਕਾਬਲੇ, ਜਿਵੇਂ ਕਿ ਆਪਣੇ ਏਰੀਏ ਦੇ ਵਿੱਚ, ਤਰਨਤਾਰਨ ਸਿਟੀ ਦੇ ਵਿੱਚ। ਹੁਣ ਉਸ ਚੀਜ਼ ਨੂੰ ਲੈ ਕੇ ਆਪਣਾ ਤੁਹਾਨੂੰ ਪਤਾ ਵਾ, ਇੰਸਟਾਗ੍ਰਾਮ ਤੇ ਆਪਣੀ PJS ਨਾਂ ਦੀ ਆਈਡੀ ਚੱਲਣ ਡਈ ਆ। ਉਸ ਤੋਂ ਬੜੇ ਗੁਰੂ ਕੇ ਪਿਆਰਿਆਂ ਨੇ ਮਤਲਬ ਦੇਖ ਕੇ ਕੰਟੈਕਟ ਕੀਤਾ ਵਾ ਤੇ ਜਿਵੇਂ ਹੁਣ ਪਿੰਡਾਂ ਥਾਵਾਂ ਤੇ ਜਾ ਕੇ ਗੁਰੂਦੁਆਰਿਆਂ ਦੇ ਵਿੱਚ ਜਿਹੜਾ ਬੱਚਿਆਂ ਕੋਲ ਗੁਰਬਾਣੀ ਗ੍ਰਹਿਣ, ਜਿਵੇਂ ਜਪਜੀ ਸਾਹਿਬ, ਨਿਤਨੇਮ, ਚੌਪਈ ਸਾਹਿਬ, ਹੋਰ ਵੀ ਸਾਰੀਆਂ ਬਾਣੀਆਂ ਸੁਣ ਕੇ ਉਹਨਾਂ ਦਾ ਜਿਹੜਾ ਵਾ ਗੁਰਬਾਣੀ ਕੰਠ ਮੁਕਾਬਲਾ ਕਰਾਇਆ ਜਾਂਦਾ ਹੈ।
ਪਰ ਅੱਜ ਕਿੰਨੇ ਬੱਚੇ ਜਿਹੜੇ ਆਪਣੇ ਆਏ?
ਤੇ ਜੀ ਆਪਣੇ ਕੋਲ ਅੱਜ ਇੱਥੇ ਘੱਟੋ ਘੱਟ 100 ਤੋਂ 150 ਬੱਚਾ ਪਹੁੰਚਿਆ ਵਾ। ਕੁਛ ਬੱਚੇ ਜਿਹੜੇ ਆ ਚਲੇ ਚੁੱਕੇ ਆ ਪ੍ਰਾਈਵੇਟ ਸਕੂਲਾਂ ਦੇ ਹੀ, ਸਕੂਲ ਲੇਟ ਹੋਣ ਕਾਰਨ ਚਲ ਚੁੱਕੇ ਆ। ਕੁਝ ਬੱਚੇ ਅਜੇ ਵੀ ਜਿਹੜੇ ਭਾਗ ਲੈ ਰਹੇ ਆ।
ਮੇਰਾ ਨਾਮ ਜੀ ਗੁਰਨਿਸ਼ਾਨਵੀਰ ਸਿੰਘ ਜੀ। ਮੈਂ ਡਾਲੇਕੇ ਦਾ ਵਸਨੀਕ ਹਾਂ ਜੀ। ਇਹ ਜੀ 11ਵਾਂ ਸਮਾਗਮ ਹੈ ਜੀ। ਬਹੁਤ ਵਧੀਆ ਉਪਰਾਲਾ ਲੱਗਾ ਜੀ, ਬਹੁਤ ਵਧੀਆ। ਇਹ ਪਿੰਡ ਪਿੰਡ ਹੀ ਕੰਮ ਹੋਣਾ ਚਾਹੀਦਾ ਵਾ। ਬਾਕੀ ਇਹ ਜੇ ਕੰਮ ਕਰਾਂਗੇ ਤੇ ਬੱਚਿਆਂ ਦੇ ਹੋਰ ਗਾਂਹ ਉਤਸ਼ਾਹ ਵਧੂਗਾ। ਠੀਕ ਹੈ ਜੀ। ਬਾਕੀ ਨਸ਼ਿਆਂ ਦਾ ਦਰਿਆ ਤੇ ਵਗਣ ਹੀ ਡਿਆ ਵਾ ਪੰਜਾਬ ਦੇ ਵਿੱਚ। ਠੀਕ ਹੈ ਜੀ। ਪੰਜ ਦਰਿਆ ਅੱਗੇ ਸੀ, ਛੇਵਾਂ ਨਸ਼ਿਆਂ ਦਾ ਬਣ ਗਿਆ। ਪਿੰਡ ਪਿੰਡ ਹੀ ਵਗਣ ਡਿਆ।
ਪਿੰਡ ਦੇ ਕਿੰਨੇ ਬੱਚੇ ਆਏ ਜਾਂ ਆਏ?
ਪਿੰਡ ਦੇ ਤਕਰੀਬਨ ਕਾਫੀ ਬੱਚੇ ਆ ਜੀ, ਲਾਗੇ ਲਾਗੇ ਇਲਾਕੇ ਦੇ ਵੀ ਹੈਗੇ ਆ ਜੀ, ਆਮ ਆਂਢ ਗੁਆਂਢ ਪਿੰਡਾਂ ਦੇ ਵੀ ਬੱਚੇ ਆ। ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੋ ਹੀ ਆ ਜੀ ਵੀ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਸਮਾਗਮ ਹੋਣੇ ਚਾਹੀਦੇ ਆ। ਬਾਕੀ ਬੱਚਿਆਂ ਦਾ ਧਿਆਨ, ਫੋਕਸ ਡਾਇਵਰਟ ਹੋਣਾ ਚਾਹੀਦਾ, ਕਿਉਂਕਿ ਨਸ਼ਿਆਂ ਵੱਲ ਤੇ ਬਹੁਤ ਤੁਰੇ ਜਾ ਰਿਹਾ ਵਾ। ਅੱਧਾ ਪੰਜਾਬ ਤੇ ਖਾਲੀ ਹੋ ਗਿਆ ਵਾ ਬਾਹਰ ਜਾ ਕੇ, ਤੇ ਅੱਧਾ ਪੰਜਾਬ ਹੀ ਨਸ਼ਿਆਂ ਨਾਲ ਖਾਲੀ ਹੋ ਗਿਆ ਵਾ। ਬਾਕੀ ਇਹੋ ਜਿਹੇ ਉਪਰਾਲੇ ਤਕਰੀਬਨ ਹਰ ਐਤਵਾਰ ਛੁੱਟੀ ਵਾਲੇ ਦਿਨ ਖਾਸ ਕਰਕੇ ਰੱਖਣੇ ਚਾਹੀਦੇ ਪਿੰਡ ਪਿੰਡ, ਤੇ ਤਾਂ ਜੋ ਬੱਚਿਆਂ 'ਚ ਇੱਕ ਵਧੀਆ ਸੁਨੇਹਾ ਜਾ ਸਕੇ ਵੀ ਨਸ਼ਿਆਂ ਤੋਂ ਬਚ ਸਕਣ।
ਹਰਜੀਤ ਸਿੰਘ ਸਰਪੰਚ, ਸਾਬਕਾ ਸਰਪੰਚ ਡਾਲੇਕੇ ਜੀ। 11ਵਾਂ ਸਾਲਾਨਾ ਜੋੜ ਮੇਲਾ ਗੁਰੂ ਤੇਗ ਬਹਾਦਰ ਜੀ ਦਾ ਕਰਵਾਇਆ ਜਾਂਦਾ। ਬਹੁਤ ਵਧੀਆ ਹੀ ਉਪਰਾਲਾ ਜੀ। ਸਾਨੂੰ ਇਹ ਗੱਲ ਪੰਜਾਬ ਵਾਲਿਆਂ ਨੂੰ ਆਪਣੀ ਸਿੱਖੀ ਪੰਜਾਬੀ ਸਾਂਭਣ ਵਾਸਤੇ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਨਗਰਾਂ ਘਰ ਘਰ ਤੋਂ ਇਹ ਉਪਰਾਲਾ ਚਾਹੀਦਾ ਵਾ। ਘਰ ਘਰ ਤੋਂ ਆਪੋ ਆਪਣੇ ਸਰ ਮਾਂ ਪਿਓ ਧਿਆਨ ਦੇਣ, ਨਗਰ ਦੇ ਮੋਹਤਬਰ ਧਿਆਨ ਦੇਣ, ਇਲਾਕੇ ਦੇ ਦੇਣ, ਫਿਰ ਇਸ ਚੀਜ਼ ਨੂੰ ਕੋਈ ਬੰਨ੍ਹ ਪੈ ਸਕਦਾ ਵਾ ਤੇ ਕੁਝ ਅਸੀਂ ਪੰਜਾਬ ਤਰੱਕੀ ਦੀ ਲੀਹ ਤੇ ਚੜ੍ਹ ਸਕਦੇ ਹਾਂ। ਇੱਕ ਜਾਣੇ ਦੇ ਵੱਸ ਦੀ ਰੋਕ ਨਹੀਂ ਇਕੱਲਾ। ਇਸ ਜੋ ਨੇਰ ਵਗ ਰਿਹਾ ਨਸ਼ੇ ਦਾ, ਜੋ ਪੰਜਵਾਂ ਛੇਵਾਂ ਦਰਿਆ ਵਗ ਰਿਹਾ, ਇਹਨੂੰ ਬੰਨ੍ਹ ਲਾਉਣਾ ਅੱਜ ਦੀ ਤਰੀਕ 'ਚ ਕਿਸੇ ਇਕੱਲੇ ਦੇ ਵੱਸ ਦੀ ਗੱਲ ਨਹੀਂ। ਤਕਰੀਬਨ ਕਾਫੀ ਬੱਚਿਆਂ ਨੇ, ਪਿੰਡ ਦਿਆਂ ਨੇ ਭਾਗ ਲਿਆ ਤੇ ਇਸ ਸਾਡੇ ਜੋੜ ਮੇਲੇ ਤੇ ਸਾਡੇ ਤਕਰੀਬਨ 4-5 ਪਿੰਡ ਸਾਡੇ ਨਾਲ ਲੱਗਦੇ ਆ, ਉੱਥੋਂ ਦੀ ਸੰਗਤ ਵੀ ਆਉਂਦੀ ਆ ਇੱਥੇ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਵੀ ਕਰਦੀ ਆ, ਤੇ ਸਾਡੇ ਲਾਗੇ ਦੇ ਵੀ ਬੱਚੇ ਇਹਦੇ 'ਚ ਭਾਗ ਲੈ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੋਬਾਈਲਾਂ ਦੀਆਂ ਦੁਕਾਨਾਂ ਤਾਂ ਆਪਾਂ ਨੂੰ ਪਤਾ ਕਿ ਹਰ ਪਿੰਡ ਪਿੰਡ, ਹਰ ਸ਼ਹਿਰ ਸ਼ਹਿਰ 'ਚ ਬਣੀਆਂ, ਪਰ ਇਹ ਆਪਣੀ ਦੁਨੀਆ ਤੇ ਆਪਾਂ ਕਹਿ ਸਕਦੇ ਹਾਂ ਕਿ ਇੱਕੋ ਹੀ ਮੋਬਾਈਲਾਂ ਦੀ ਦੁਕਾਨ ਐਸੀ PJS। ਇਹ ਦੋਵੇਂ ਭਰਾ ਇੰਨੀ ਮਿਹਨਤ ਕਰ ਰਹੇ ਆ ਕਿ ਜਿੱਥੇ ਕਿਰਤ ਕਰਨੀ ਆ ਨਾ, ਕਿਰਤ ਦੇ ਨਾਲ ਨਾਲ ਸਾਨੂੰ ਸਿੱਖੀ ਦਾ ਪਿਆਰ ਆ, ਸਿੱਖੀ ਲਈ ਦਰਦ ਆ ਕਿ ਬੱਚਿਆਂ ਨੂੰ ਕਿਵੇਂ ਗੁਰਬਾਣੀ ਨਾਲ ਜੋੜਨਾ, ਪਰਿਵਾਰਾਂ ਨੂੰ ਕਿਵੇਂ ਗੁਰਬਾਣੀ ਨਾਲ ਜੋੜਨਾ। ਔਰ ਇਹ ਵੀਰਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਕਿ ਗੁਰਬਾਣੀ ਦੇ ਕੰਠ ਮੁਕਾਬਲੇ ਕਰਾ ਕੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਵੀ ਇਹਨਾਂ ਨੇ ਬੜਾ ਸਿੱਖੀ ਦਾ ਪ੍ਰਚਾਰ ਕੀਤਾ ਸੀ। ਔਰ ਦੁਨੀਆ ਦੇ ਆਪਾਂ ਕਹਿ ਸਕਦੇ ਕਿ ਇੱਕੋ ਇੱਕ ਮੋਬਾਈਲਾਂ ਦੀ ਦੁਕਾਨ ਆ। ਗਿਫਟ ਬੜੇ ਦਿੰਦੇ ਆ, ਪਰ ਇਹਨਾਂ ਨੇ ਗਿਫਟ ਰੱਖਿਆ ਤੇਗਾਂ, ਇਹਨਾਂ ਨੇ ਗਿਫਟ ਦਿੱਤੀਆਂ ਵਾ ਮਾਲਾ ਸਿਮਰਨੇ, ਇਹਨਾਂ ਨੇ ਗਿਫਟ ਦਿੱਤੇ ਆ ਗੁਰੂ ਸਾਹਿਬ ਦੇ ਸਰੂਪ, ਕਿ ਸਾਨੂੰ ਸਿੱਖੀ ਦਾ ਦਰਦ ਆ। ਔਰ ਐਸੇ ਨੌਜਵਾਨ ਸਾਡੀ ਕੌਮ ਦੇ ਵਿੱਚ ਹੋਣੇ ਚਾਹੀਦੇ ਆ ਕਿ ਜਿਹੜੇ ਸਾਡੇ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਸੋਚ ਤੇ ਪਹਿਰਾ ਦੇਣ, ਕਿਉਂਕਿ ਗੁਰੂ ਸਾਹਿਬ ਜੀ ਤੋਂ ਸਾਡਾ ਐਸਾ ਪ੍ਰਚਾਰ ਚੱਲਿਆ, ਉਹਨਾਂ ਦਾ 20 ਰੁਪਏ ਦਾ ਲਗਾਇਆ ਲੰਗਰ ਅੱਜ ਪੂਰੀ ਦੁਨੀਆ ਤੇ ਲੰਗਰ ਵਰਤਾਇਆ ਜਾ ਰਿਹਾ। ਔਰ ਅੱਜ ਪ੍ਰਚਾਰ ਦੀ ਲੋੜ ਆ ਔਰ ਅਸੀਂ ਸਮਝਦੇ ਹਾਂ ਕਿ ਆਪਣੀ ਡਿਊਟੀ ਸਮਝਦੇ ਹੋਇਆਂ ਸਾਰੀਆਂ ਭੈਣਾਂ, ਸਾਰੇ ਵੀਰ ਪ੍ਰਚਾਰ ਕਰਨ। ਔਰ ਅਸੀਂ ਅਰਦਾਸ ਕਰਦੇ ਹਾਂ ਕਿ ਇਹ PJS ਮੋਬਾਈਲਾਂ ਵਾਲੇ ਇੰਨੀ ਚੜ੍ਹਦੀ ਕਲਾ 'ਚ ਰਹਿਣ ਔਰ ਇਸੇ ਤਰ੍ਹਾਂ ਸਾਡੀ ਸਿੱਖ ਕੌਮ ਦੀ ਜਿਹੜੀ ਸੇਵਾ ਵਾ ਚੜ੍ਹਦੀ ਕਲਾ 'ਚ ਕਰਦੇ ਰਹਿਣ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।